ਪੰਜਾਬ ਦੀ ਧਰਤੀ ਤੇ ਅਨੇਕਾਂ ਹੀ ਰਿਸ਼ੀਆਂ, ਮੁਨੀਆਂ ਤੇ ਸਾਧੂ ਮਹਾਂਪੁਰਸ਼ਾਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਇੱਕ ਸਨ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰਦਾਸ ਜੀ ਮਹਾਰਾਜ। ਸੰਤ ਇੰਦਰਦਾਸ ਜੀ ਦੀ 44ਵੀਂ ਬਰਸੀ 26 ਅਗਸਤ ਦਿਨ ਮੰਗਲਵਾਰ 2025 ਨੂੰ ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਜੀ ਦੀ ਅਗਵਾਈ ਹੇਠ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਜਾਂਦੀ ਹੈ। ਸੰਤ ਬਾਬਾ ਇੰਦਰਦਾਸ ਜੀ ਦਾ ਜਨਮ ਫਗਵਾੜਾ ਦੇ ਨੇੜੇ ਪਿੰਡ ਰਾਮਪੁਰ ਪਲਾੜਾ ਵਿਖੇ ਰਾਮਗੜ੍ਹੀਆ ਪਰਿਵਾਰ ਵਿੱਚ ਹੋਇਆ। ਸੰਤ ਜੀ ਜਦੋਂ 5 ਵਰ੍ਹਿਆਂ ਦੇ ਸਨ ਤਾਂ ਇਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ। ਸੰਤ ਇੰਦਰਦਾਸ ਜੀ ਨੇ 10ਵੀਂ ਕਲਾਸ ਵਧੀਆ ਨੰਬਰਾਂ ਨਾਲ ਪਾਸ ਕੀਤੀ। ਸੰਤ ਜੀ ਦੀ ਮਾਤਾ ਇੱਕ ਧਾਰਮਿਕ ਅਤੇ ਨੇਕ ਵਿਚਾਰਾਂ ਵਾਲੇ ਔਰਤ ਸਨ। ਸੰਤ ਇੰਦਰਦਾਸ ਜੀ ਦਾ ਵਿਆਹ 8ਵੀਂ ਕਲਾਸ ਵਿੱਚ ਹੋ ਗਿਆ, ਪਰ ਘਰੇਲੂ ਜੀਵਨ ਤੋਂ ਇਹਨਾਂ ਦਾ ਮਨ ਉਦਾਸ ਰਹਿਣ ਲੱਗਿਆ ਅਤੇ ਵਿਆਹ ਤੋਂ ਕੁਝ ਸਮਿਆਂ ਬਾਅਦ ਹੀ ਸੰਤ ਜੀ ਆਪਣੇ ਪਰਿਵਾਰ ਨੂੰ ਸਦਾ ਲਈ ਅਲਵਿਦਾ ਕਹਿ ਕੇ ਸਾਧੂ ਸੰਤਾਂ ਦੀ ਸੰਗਤ ਕਰਦੇ ਕਰਦੇ ਸ੍ਰੀ ਗੰਗਾ ਨਗਰ ਡੇਰਾ ਰਾਮਦਾਸ ਵਿਖੇ ਪਹੁੰਚ ਗਏ, ਜਿੱਥੇ ਜਾ ਕੇ ਸੰਤ ਇੰਦਰਦਾਸ ਜੀ ਨੇ ਆਪਣਾ ਗੁਰੂ ਸੋਮਦਾਸ ਨੂੰ ਧਾਰ ਲਿਆ ਅਤੇ ਉੱਥੇ ਜਾ ਕੇ ਇਹਨਾਂ ਨੇ ਚੰਗੀ ਸਿੱਖਿਆ ਪ੍ਰਾਪਤ ਕੀਤੀ। ਕੁਝ ਸਮਿਆਂ ਬਾਅਦ ਸ੍ਰੀ ਗੰਗਾ ਨਗਰ ਤੋਂ ਆ ਕੇ ਤਪਾ ਮੰਡੀ ਦੇ ਨੇੜੇ ਪਿੰਡ ਆਲੀਕੇ ਵਿਖੇ ਤਪ ਕਰਨ ਲੱਗੇ ਅਤੇ ਸੰਤ ਜੀ ਇਹਨਾਂ ਨੂੰ ਆਲੀਕਿਆਂ ਦੇ ਨਾਂ ਨਾਲ ਜਾਣਨ ਲੱਗੇ। ਸੰਤ ਇੰਦਰਦਾਸ ਜੀ ਨੇ ਧਿੰਗੜ ਅਤੇ ਆਲੀਕੇ ਦੇ ਵਿਚਕਾਰ 14 ਸਾਲ ਇੱਕ ਟਿੱਲੇ ਤੇ ਤਪੱਸਿਆ ਕੀਤੀ ਅਤੇ ਸਿੱਧ ਮਹਾਂਪੁਰਸ਼ ਬਣੇ। ਸੰਤ ਇੰਦਰਦਾਸ ਜੀ ਕੋਲੇ, ਸੰਤ ਇੰਦਰਦਾਸ ਜੀ ਜਿਹੜੇ ਲੋਕ ਸੰਗਤ ਇਹਨਾਂ ਕੋਲੇ ਆਉਂਦੀ ਸੀ, ਉਹਨਾਂ ਨੂੰ ਚੰਗੇ ਸੰਸਕਾਰ ਅਤੇ ਚੰਗੇ ਵਿਚਾਰ ਦਿੰਦੇ ਸਨ ਅਤੇ ਧਾਰਮਿਕ ਸਮਾਜਿਕ ਕੰਮਾਂ ਵਿੱਚ ਮੋਹਰੀ ਹੋ ਕੇ ਕੰਮ ਕਰਦੇ ਸਨ। ਸੰਤ ਬਾਬਾ ਇੰਦਰਦਾਸ ਜੀ ਨੇ ਤਪਾ ਤੋਂ ਨੇੜੇ ਰਾਮਪੁਰਾ ਫੂਲ ਵਿਖੇ ਇੱਕ ਵਿਸ਼ਵਕਰਮਾ ਮੰਦਿਰ ਬਣਵਾਇਆ ਤੇ ਆਲੀਕੇ ਵਿਖੇ ਇੱਕ ਆਪਣਾ ਸਧਾਰਨ ਡੇਰਾ ਬਣਾਇਆ, ਜਿੱਥੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਇਹਨਾਂ ਕੋਲੇ ਆਉਣ ਲੱਗੇ। 1962 ਵਿੱਚ ਸੰਤ ਇੰਦਰਦਾਸ ਜੀ ਤਪਾ ਦੇ ਬਾਬਾ ਮਠ ਵਿਖੇ ਆ ਕੇ ਰਹਿਣ ਲੱਗੇ, ਜਿੱਥੇ ਇਹਨਾਂ ਨੂੰ ਨੰਬਰਦਾਰ ਪਰਿਵਾਰ ਵੱਲੋਂ ਅੱਧਾ ਕਿੱਲਾ ਡੇਰੇ ਲਈ ਜ਼ਮੀਨ ਦੇ ਦਿੱਤੀ ਅਤੇ ਉਸ ਜ਼ਮੀਨ ਵਿੱਚ ਇਹਨਾਂ ਨੇ ਇੱਕ ਛੋਟਾ ਜਿਹਾ ਡੇਰਾ ਬਣਾਇਆ ਅਤੇ ਭਗਤੀ ਕਰਨ ਲੱਗੇ। ਸੰਤ ਜੀ ਦੀ ਮਹਿਮਾ ਦੇਖ ਕੇ ਲੋਕ ਇਹਨਾਂ ਕੋਲੇ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚਣ ਲੱਗੇ ਅਤੇ ਆਪਣੀਆਂ ਦੁੱਖ ਤਕਲੀਫਾਂ ਦੱਸਣ ਲੱਗੇ, ਜਿਨ੍ਹਾਂ ਉਹ ਦੁੱਖ ਤਕਲੀਫਾਂ ਨੂੰ ਸੰਤ ਇੰਦਰਦਾਸ ਜੀ ਦੂਰ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਸੰਤ ਇੰਦਰਦਾਸ ਜੀ ਆਪਣੇ ਮੁਖ ਦੇ ਵਿੱਚੋਂ ਜੋ ਵੀ ਗੱਲ ਕਹਿ ਦਿੰਦੇ ਸਨ, ਉਸ ਗੱਲ ਨੂੰ ਰੱਬ ਵੀ ਨਹੀਂ ਸੀ ਮੋੜਦਾ। ਸੰਤ ਇੰਦਰਦਾਸ ਜੀ ਨੇ ਤਪਾ ਡੇਰੇ ਵਿੱਚ ਇੱਕ ਵਿਸ਼ਵਕਰਮਾ ਦਾ ਮੰਦਿਰ ਬਣਵਾਇਆ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਡੇਰੇ ਦੇ ਸ਼ਰਧਾਲੂ ਬਣ ਗਏ। ਸੰਤ ਜੀ ਧਾਰਮਿਕ ਅਤੇ ਸਮਾਜਿਕ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਨ। ਸੰਤ ਇੰਦਰਦਾਸ ਜੀ ਨੇ ਪਿੰਡ ਬੁਰਜ ਵਿਖੇ ਇੱਕ ਬੱਚਿਆਂ ਦਾ ਸਕੂਲ ਬਣਾਇਆ ਅਤੇ ਬੁਰਜ ਵਿੱਚ ਇੱਕ ਪਾਣੀ ਪੀਣ ਦਾ ਪ੍ਰਬੰਧ ਕਰਵਾਇਆ। ਤਪਾ ਮੰਡੀ ਦੇ ਵਿੱਚ ਸੰਤ ਇੰਦਰਦਾਸ ਜੀ ਨੇ ਇੱਕ ਗਊਸ਼ਾਲਾ ਦਾ ਨਿਰਮਾਣ ਕੀਤਾ। ਤੀਜ 1 ਸਤੰਬਰ 1981 ਨੂੰ ਸਦਾ ਲਈ ਅਲਵਿਦਾ ਕਹਿ ਕੇ ਪ੍ਰਭੂ ਚਰਨਾਂ ਦੇ ਵਿੱਚ ਲੀਨ ਹੋ ਗਏ, ਜਿਨ੍ਹਾਂ ਦੀ 44ਵੀਂ ਬਰਸੀ 26 ਅਗਸਤ ਦਿਨ ਮੰਗਲਵਾਰ 2025 ਨੂੰ ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਜੀ ਦੀ ਅਗਵਾਈ ਹੇਠ ਮਨਾਈ ਜਾਂਦੀ ਹੈ। ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਵੱਲੋਂ ਡੇਰੇ ਅੰਦਰ ਬਰਸੀ ਨੂੰ ਲੈ ਕੇ ਸ਼੍ਰੀ ਮਦ ਭਾਗਵਤ ਸਪਤਾਹ ਗਿਆਨ ਜੱਗ, ਮਾਤਾ ਦੀ ਚੌਂਕੀ ਲਗਾਈ ਜਾਂਦੀ ਹੈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਬਾਬਾ ਜੀ ਦੀ ਸਮਾਧ ਤੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਹਨ। ਅਸੀਂ ਤੁਹਾਨੂੰ ਦੱਸ ਦਈਏ ਕਿ 26 ਅਗਸਤ ਦਿਨ ਮੰਗਲਵਾਰ 2025 ਨੂੰ ਸੰਤ ਬਾਬਾ ਇੰਦਰਦਾਸ ਜੀ ਦੀ 44ਵੀਂ ਬਰਸੀ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਜਾਂਦੀ ਹੈ। ਤੁਸੀਂ ਵੀ ਬਰਸੀ ਤੇ ਆਓ ਅਤੇ ਸੰਤ ਮਹਾਂਪੁਰਸ਼ਾਂ ਦਾ ਅਸ਼ੀਰਵਾਦ ਪ੍ਰਾਪਤ ਕਰਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰੋ। ਤੁਹਾਨੂੰ ਦੱਸ ਦਈਏ ਕਿ ਇਹ ਉਹ ਸਥਾਨ ਹੈ ਸੰਤ ਬਾਬਾ ਇੰਦਰਦਾਸ ਜੀ ਦਾ, ਜਿੱਥੇ ਸੱਚੇ ਮਨ ਨਾਲ ਕੋਈ ਵੀ ਸੁੱਖਣਾ ਸੁੱਖੀ ਜਾਵੇ, ਸੰਤ ਬਾਬਾ ਇੰਦਰਦਾਸ ਜੀ ਹਰ ਮਨੋਕਾਮਨਾ ਪੂਰਨ ਕਰਦੇ ਨੇ। ਜੈ ਬਾਬਾ ਇੰਦਰਦਾਸ ਜੀ, ਜੈ ਬਾਬਾ ਇੰਦਰਦਾਸ ਜੀ।